ਦੀ। ਬਰਨਾਲਾ ਦੇ ਮਹਿਲ ਕਲਾਂ ਦੇ ਵਿੱਚ ਇੱਕ ਸਕੂਲ ਬੱਸ ਪਲਟ ਗਈ ਹੈ। ਤਾਂ ਤੇਜ਼ ਰਫ਼ਤਾਰ ਕਾਰ ਨੂੰ ਰਸਤਾ ਦਿੰਦੇ ਸਮੇਂ ਹਾਦਸਾ ਵਾਪਰਿਆ। ਬੱਸ ਦੇ ਹੇਠਾਂ ਆਉਣ ਦੇ ਕਾਰਨ ਕੰਡਕਟਰ ਦੀ ਮੌਤ ਹੋ ਗਈ ਹੈ। ਤਾਂ ਬਾਰਿਸ਼ ਦੇ ਕਾਰਨ ਖੇਤਾਂ ਦੇ ਵਿੱਚ ਇਹ ਬੱਸ ਤਿਲਕ ਕੇ ਡਿੱਗੀ ਹੈ, ਤਾਂ ਲੋਕਾਂ ਨੇ ਬੱਚਿਆਂ ਨੂੰ ਬੱਸ ਚੋਂ ਸੁਰੱਖਿਅਤ ਬਾਹਰ ਕੱਢਿਆ। ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸਾਰੇ ਬੱਚੇ ਸੁਰੱਖਿਅਤ ਨੇ, ਪਰ ਜੋ ਕੰਡਕਟਰ ਹੈ ਉਸ ਦੀ ਮੌਤ ਹੋ ਗਈ ਹੈ। ਤਾਂ ਬਰਨਾਲਾ ਦੇ ਵਿੱਚ ਮਹਿਲ ਕਲਾਂ ਦੇ ਵਿੱਚ ਸਕੂਲ ਦੀ ਬੱਸ ਪਲਟੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਸੜਕ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਨੂੰ ਰਸਤਾ ਦਿੰਦੇ ਸਮੇਂ ਹਾਦਸਾ ਵਾਪਰਿਆ ਹੈ। ਤਾਂ ਬੱਸ ਦੇ ਹੇਠਾਂ ਆਉਣ ਦੇ ਨਾਲ ਕੰਡਕਟਰ ਦੀ ਮੌਤ ਹੋ ਗਈ ਹੈ। ਲੋਕਾਂ ਨੇ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਹੈ। ਇਸ ਹਾਦਸੇ ਦੇ ਵਿੱਚ ਸਾਰੇ ਬੱਚੇ ਸੁਰੱਖਿਅਤ ਦੱਸੇ ਜਾ ਰਹੇ ਨੇ, ਪਰ ਇੱਕ ਕੰਡਕਟਰ ਹੈ ਬੱਸ ਦਾ ਜਿਸ ਦੀ ਮੌਤ ਹੋ ਗਈ ਹੈ।
ਪਾਲੇ ਵੱਲ ਨੂੰ ਜਾ ਰਹੇ ਸੀਗੇ ਸ਼ਨੀ ਮਹਿਲ ਕਲਾਂ ਤੋਂ ਬੱਚੇ ਤਾਰ ਕੇ, ਤੇ ਰਸਤੇ ਦੇ ਸਾਹਮਣੇ ਤੋਂ ਸਿੰਗਲ ਸੜਕ ਤੇ ਮੂਹਰੋਂ ਗੱਡੀ ਆ ਰਹੀ ਸੀ ਸਪੀਡ ਤੇ, ਤੇ ਉਹਨੂੰ ਸਾਈਡ ਦੇਣ ਲੱਗੇ, ਗੱਡੀ ਸਾਈਡ ਤੇ ਕਰ ਲਈ ਹੈ, ਤੇ ਉਸ ਤੋਂ ਬਾਅਦ ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ।
ਠੀਕ ਹੈ ਜੀ। ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
ਪਚਵੰਜਾ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਤਾਰਤੇ ਸੀਗੇ। ਬਾਕੀ ਕਰਮਾ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ ਵੀਹ ਕੁ ਬੱਚੇ ਸੀਗੇ ਬਸ ਟੋਟਲ।
ਠੀਕ ਹੈ।
ਜੀ।
ਤੇ ਜਿਹੜੇ ਤੁਹਾਡੇ ਨਾਲ ਸਾਥੀ ਹੈ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਕੀ ਕਾਰਨ ਬਣਿਆ ਮੌਤ ਦਾ?
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ ਸੀਗੇ।
ਠੀਕ ਹੈ।
ਜੀ।
ਤੇ ਬੱਚਿਆਂ ਦੇ ਕੋਈ ਸੱਟ ਫੇਟ?
ਨਹੀਂ, ਬੱਚੇ ਸਾਰੇ ਠੀਕ ਨੇ ਬਾਈ, ਬੱਚੇ ਸਾਰੇ ਠੀਕ ਨੇ, ਬੱਚੇ ਸਾਰੇ ਕੱਢ ਲਏ ਸੀਗੇ।
ਤਾਂ ਬਰਨਾਲਾ ਦੇ ਮਹਿਲ ਕਲਾਂ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਸਕੂਲ ਦੀ ਬੱਸ ਦੁਰਘਟਨਾ ਦਾ ਸ਼ਿਕਾਰ ਹੋਈ ਹੈ। ਤਾਂ ਬੱਸ ਦੇ ਹੇਠਾਂ ਆਉਣ ਦੇ ਨਾਲ ਇੱਕ ਕੰਡਕਟਰ ਹੈ ਜੋ ਉਸ ਦੀ ਮੌਤ ਹੋ ਗਈ ਹੈ। ਸਾਰੇ ਬੱਚੇ ਪਰ ਦੱਸਿਆ ਜਾ ਰਿਹਾ ਹੈ ਕਿ ਸਾਰੇ ਬੱਚੇ ਸੁਰੱਖਿਅਤ ਨੇ। ਤਾਂ ਇਸ ਸੜਕ ਦੇ ਵਿੱਚ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਨੂੰ ਰਸਤਾ ਦਿੰਦੇ ਸਮੇਂ ਹਾਦਸਾ ਵਾਪਰਿਆ। ਤਾਂ ਬੇਕਾਬੂ ਹੋ ਕੇ ਕਾਰ ਬੱਸ ਜੋ ਹੈ ਇਸ ਦੇ ਵਿੱਚ ਖੇਤਾਂ ਦੇ ਵਿੱਚ ਪਲਟੀ ਹੈ, ਜਿਸ ਦੇ ਵਿੱਚ ਕੰਡਕਟਰ ਦੀ ਮੌਤ ਹੋ ਗਈ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਆਸ਼ੀਸ਼ ਜੁੜੇ ਹੋਏ ਨੇ। ਆਸ਼ੀਸ਼, ਕੀ ਕੁਝ ਜਾਣਕਾਰੀ ਹੈ? ਇਹ ਹਾਦਸਾ ਵਾਪਰਿਆ ਜਿਸ ਦੇ ਵਿੱਚ ਇੱਕ ਕੰਡਕਟਰ ਦੀ ਮੌਤ ਹੋਈ ਹੈ, ਜੋ ਸਕੂਲੀ ਬੱਚੇ ਨੇ ਉਹ ਸਾਰੇ ਸੁਰੱਖਿਅਤ ਨੇ?
ਇਹ ਬਰਨਾਲਾ ਦੇ ਮਹਿਲ ਕਲਾਂ ਏਰੀਏ 'ਚ ਇੱਕ ਅੱਜ ਇੱਕ ਸ- ਬੱਸ ਜਦੋਂ ਸਕੂਲ 'ਚ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਤੇ ਰਸਤੇ 'ਚ ਇੱਕ ਤੇਜ਼ ਰਫ਼ਤਾਰ ਸਾਹਮਣੇ ਕਾਰ ਆ ਰਹੀ ਸੀ, ਉਹਨੂੰ ਰਸਤਾ ਦੇਣ ਵਾਸਤੇ ਜੋ ਬੱਸ ਨੇ ਸਾਈਡ ਤੇ ਸਾਈਡ ਤੇ ਕੀਤੀ ਤੇ ਬ- ਖੇਤਾਂ ਵਿੱਚ ਤਿਲਕ ਕੇ ਥੱਲੇ ਡਿੱਗ ਜਾਂਦੀ ਹੈ ਤੇ ਉਸ ਕੰਡਕਟਰ ਜੋ ਬੱਸ ਦੇ ਬਾਹਰ ਗੇਟ ਕੋਲ ਖੜੇ ਹੁੰਦੇ ਆ, ਉਹ ਥੱਲੇ ਡਿੱਗ ਜਾਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਕੰਡਕਟਰ ਦੀ, ਬੱਸ ਕੰਡਕਟਰ ਦੀ, ਜਿਹਦਾ ਨਾਮ ਅੰਮ੍ਰਿਤਪਾਲ ਦੱਸਿਆ ਜਾ ਰਿਹਾ ਤੇ ਤੀਹ ਸਾਲ ਦੀ ਉਮਰ ਹੈ। ਬਰਨਾਲਾ ਮਹਿ- ਅਹ ਬਰਨਾਲਾ ਦੇ ਮਹਿਲ ਕਲਾਂ ਹਸਪੀਟਲ ਨੂੰ ਲਿਆਇਆ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਹਾਲਾਂਕਿ ਉਹਦੇ ਵਿੱਚ ਪਚਵੰਜਾ ਦੇ ਕਰੀਬ ਜਿਹੜੇ ਬੱਚੇ ਸਵਾਰ ਸੀ। ਆਸੇ-ਪਾਸੇ ਲੋਕ ਇਕੱਠੇ ਹੋ ਜਾਂਦੇ, ਪਿੰਡ ਦੇ ਲੋਕ ਆ ਜਾਂਦੇ ਤੇ ਪਿੰਡ ਉਹਨਾਂ ਨੇ ਲੋਕਾਂ ਨੇ ਬੱਚਿਆਂ ਨੂੰ ਸੁਰੱਖਿਅਤ ਕੱਢਿਆ ਜਾਂਦਾ। ਬੱਚਿਆਂ ਦੀ ਇਹ ਵੱਡਾ ਬਚਾਅ ਰਹਿ ਗਿਆ, ਬੱਚੇ ਦੀ ਕੋਈ ਸੱਟ ਚੋਟ ਤੋਂ ਬਚਾਅ ਰਹਿ ਗਿਆ ਤੇ ਹਾਲਾਂਕਿ ਫਿਰ ਵੀ ਬੱਚਿਆਂ ਨੂੰ ਅ, ਬ- ਲੋਕਾਂ ਨੇ ਆਪਣੇ ਪ੍ਰਾਈਵੇਟ ਹਸਪੀਟਲ ਲੈ ਕੇ ਗਏ, ਪਰ ਬੱਚੇ ਠੀਕ ਨੇ, ਪਰ ਜੋ ਕੰਡਕਟਰ ਹੈ ਉਸਦੀ ਮੌਤ ਹੋ ਜਾਂਦੀ ਹੈ ਜੀ।
ਜੀ, ਸ਼ੁਕਰੀਆ ਆਸ਼ੀਸ਼ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਬਰਨਾਲਾ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਸਕੂਲੀ ਬੱਸ ਇੱਕ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਇਸ ਹਾਦਸੇ ਦੇ ਵਿੱਚ ਸਾਰੇ ਬੱਚੇ ਸੁਰੱਖਿਅਤ ਨੇ, ਉਹਨਾਂ ਨੂੰ ਕੋਈ ਵੀ ਸੱਟ ਨਹੀਂ ਲੱਗੀ ਹੈ, ਪਰ ਜੋ ਕੰਡਕਟਰ ਹੈ ਜੋ ਕਿ ਬੱਸ ਦੀ ਖਿੜਕੀ ਤੇ ਖੜਿਆ ਹੁੰਦਾ ਹੈ, ਤਾਂ ਜਿਸ ਵੇਲੇ ਬੱਸ ਪਲਟੀ ਹੈ ਤਾਂ ਬੱਸ ਦੇ ਹੇਠਾਂ ਆਉਣ ਦੇ ਨਾਲ ਉਸ ਕੰਡਕਟਰ ਦੀ ਮੌਤ ਹੋ ਗਈ ਹੈ।